ਸਾਨੂੰ ਜ਼ਮੀਨਾਂ ਦਿੱਤੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਅੱਜ ਤੋਂ 300 ਸਾਲ ਪਹਿਲਾਂ। ਕੋਈ ਸਾਨੂੰ ਪੁੱਛਦਾ ਨਹੀਂ ਸੀਗਾ। ਛੋਟੇ ਛੋਟੇ ਜ਼ਿਮੀਂਦਾਰਾਂ ਨੂੰ ਸਾਡੇ ਤੋਂ ਟੈਕਸ ਲੈ ਕੇ, ਸਾਡੇ ਤੋਂ ਜਜ਼ੀਆ ਲੈ ਕੇ ਸਾਨੂੰ ਮਾਰਿਆ ਕੁੱਟਿਆ ਜਾਂਦਾ ਸੀਗਾ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਕੱਲੀ ਸਾਨੂੰ ਅਮੀਰੀ ਨਹੀਂ ਦਿੱਤੀ, ਸਾਨੂੰ ਦੌਲਤ ਬਖਸ਼ੀ, ਸਾਨੂੰ ਝੰਡਾ ਬਰਦਾਰ ਕੌਮ ਕੀਤਾ, ਸਾਨੂੰ ਹਥਿਆਰ ਬਖਸ਼ੇ, ਔਰ ਫਿਰ ਸਾਡਾ ਰਜੋ ਗੁਣ, ਸਾਡਾ ਭਾਵ ਸਰੀਰਕ ਜਿਹੜਾ ਦੁਨਿਆਵੀ ਸਾਡਾ ਜਿਹੜਾ ਖੇਲ ਸਹੀ ਚੱਲਦਾ ਰਵੇ, ਗੁਰੂ ਸਾਹਿਬ ਜੀ ਦੇ ਪਾਸੋਂ ਸਾਨੂੰ ਜ਼ਮੀਨਾਂ ਜਾਇਦਾਦਾਂ ਬਖਸ਼ੀਆਂ। ਆ ਜਿਹੜੀਆਂ ਤੁਹਾਡੇ ਨਾਮ ਨੇ ਨਾ ਅੱਜ ਕੱਲ੍ਹ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ 'ਚ 50-50, 100-100 ਕਿੱਲਾ, ਤੇ ਆਪਾਂ ਕਹਿੰਦੇ ਆ ਮੇਰੀ ਪੁਸ਼ਤੈਨੀ ਆਈ ਹੈ, ਮੇਰੇ ਬਜ਼ੁਰਗਾਂ ਪਾਸੋਂ ਆਈ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਕਿਉਂ ਦਿੱਤੀਆਂ ਸੀ? ਆਪਦੇ ਛੋਟੇ ਬੱਚੇ ਦੇ ਕਾਲਜੇ ਉਹਨਾਂ ਦੇ ਵਿੱਚੋਂ ਕਢਵਾ ਕੇ ਮੂੰਹ ਨਾਲ ਲਵਾਏ ਸੀਗੇ। ਇੰਨੀ ਬਦੌਲਤ ਸਿੱਖੀ ਕਾਇਮ ਕਰਨ ਲਈ ਸਰਹੰਦ ਸਾਡੀ ਜਿਹੜੀ ਸੀਗੀ ਰਾਜਧਾਨੀ ਬਣਾਈ ਗਈ। ਸਭ ਤੋਂ ਪਹਿਲਾਂ ਸਰਹੰਦ ਤੋਂ ਜਿਹੜਾ ਸਿੱਖੀ ਦਾ ਰਾਜ ਸ਼ੁਰੂ ਹੋਇਆ, ਕਿਉਂ ਹੋਇਆ? ਵੀ ਜਿਹੜਾ ਇਹ ਸਰਮਾਏਦਾਰੀ ਸਿਸਟਮ ਹੈ, ਜਿਹੜਾ ਇਹ ਵੱਡੇ ਜ਼ਿਮੀਂਦਾਰ ਛੋਟੇ ਜ਼ਿਮੀਂਦਾਰ ਦਾ ਸਿਸਟਮ ਹੈ, ਇਹਨੂੰ ਖਤਮ ਕੀਤਾ ਜਾਏ। ਸਭ ਤੋਂ ਪਹਿਲਾਂ ਪੰਚਾਇਤੀ ਰਾਜ ਐਕਟ ਜਿਹੜਾ ਹਿੰਦੁਸਤਾਨ ਦੇ ਵਿੱਚ ਜੋ ਪੰਚਾਇਤਾਂ ਬਣਦੀਆਂ ਨੇ, ਸਰਪੰਚ ਬਣਦੇ, ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਪੰਚਾਇਤੀ ਰਾਜ ਕਿਉਂ ਲਾਗੂ ਕੀਤਾ ਗਿਆ? ਵੀ ਆਮ ਜਨਤਾ ਦਾ ਰਾਜ ਹੋਵੇਗਾ, ਜਨਤਾ ਜੋ ਕਹੇਗੀ ਉਹ ਰਾਜੇ ਕਰਨਗੇ। ਜਿਹੜਾ ਮੰਡੀਕਰਨ ਦਾ ਸਿਸਟਮ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਬਾਬਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਹੈ। ਸਾਰਾ ਸਾਡਾ ਸਿਸਟਮ ਉੱਥੋਂ ਕ੍ਰੀਏਟ ਕੀਤਾ ਗਿਆ ਕਿ ਇਹ ਧੋਖਾ ਨਾ ਖਾ ਜਾਣ, ਇਹ ਗੁਰੂ ਦਾ ਨਾਮ ਜਪਣ ਵਾਲੇ ਹੈ। ਸਾਡੇ ਗੁਰੂ ਘਰਾਂ ਦੇ ਨਾਮ ਜ਼ਮੀਨਾਂ ਲਵਾਈਆਂ ਗਈਆਂ, ਕਿਉਂਕਿ ਉੱਥੇ ਸੰਗਤ ਆਏਗੀ, ਜਿੰਨਾ ਵੱਡਾ ਗੁਰੂ ਘਰ ਉਨੀ ਨਾਮ ਉਹਦੇ ਵੱਧ ਜ਼ਮੀਨ ਲਵਾਈ। ਸੰਗਤ ਆਊਗੀ, ਉੱਥੇ ਖਾਣ ਪੀਣ ਦਾ ਕਿਸੇ ਵੀ ਪ੍ਰਕਾਰ ਦੀ ਇਹਨਾਂ ਨੂੰ ਚਿੰਤਾ ਨਾ ਹੋਵੇ। ਖਾਲਸਾ ਕੇਵਲ ਤੇ ਕੇਵਲ ਨਾਮ ਦੇ ਨਾਲ ਜੁੜੇ, ਅਕਾਲ ਦੇ ਨਾਲ ਜੁੜੇ, ਆਪ ਦੀ ਇਹਨੂੰ ਚਿੰਤਾ ਨਾ ਹੋਵੇ, ਦੂਜਿਆਂ ਦੀ ਸੇਵਾ ਕਰੇ। ਗੁਰੂ ਘਰਾਂ ਦੇ ਨਾਮ ਤਾਂ ਜ਼ਮੀਨਾਂ ਲਵਾਈਆਂ ਸੀਗੀਆਂ, ਗੁਰੂ ਘਰਾਂ ਨੂੰ ਖਰਚਾ ਚਲਾਉਣ ਦੇ ਲਈ ਸੋਚਣਾ ਨਾ ਪਵੇ, ਮੰਗਣਾ ਨਾ ਪਵੇ ਕਿਸੇ ਤੋਂ। ਇੰਨਾ ਸੋਹਣਾ ਸਿਸਟਮ ਬਣਾ ਕੇ ਦਿੱਤਾ। ਪਰ ਅਸੀਂ ਜਿਹੜਾ ਸਿਸਟਮ ਸਾਨੂੰ ਗੁਰੂ ਸਾਹਿਬ ਨੇ ਬਣਾ ਕੇ ਦਿੱਤਾ, ਜਿਹੜਾ ਸਾਨੂੰ ਪੰਜਾਬ ਦਾ ਰਾਜ ਦਿੱਤਾ, ਜਿਸ ਦੇ ਵਿੱਚ ਅਫਗਾਨਿਸਤਾਨ ਤੋਂ ਲੈ ਕੇ, ਤਜਾਕਿਸਤਾਨ ਤੋਂ ਲੈ ਕੇ, ਪਾਕਿਸਤਾਨ ਤੋਂ ਲੈ ਕੇ, ਹਿੰਦੁਸਤਾਨ ਤੋਂ ਲੈ ਕੇ ਦਿੱਲੀ ਦੀ ਜਮਨਾ ਤੱਕ ਸਾਨੂੰ ਬਣਾ ਕੇ ਦਿੱਤਾ, ਸਾਰਾ ਸਿਸਟਮ ਉਹਨਾਂ ਨੇ ਤਾਂ ਕੋਈ ਮਾੜਾ ਨਹੀਂ ਕੀਤਾ ਸਾਡੇ ਨਾਲ। ਰਾਜਨੀਤਿਕ ਤੌਰ ਤੇ ਸਾਨੂੰ ਸੰਪੂਰਨ ਕੀਤਾ, ਅਧਿਆਤਮਿਕ ਤੌਰ ਤੇ ਸਾਨੂੰ ਕੀਤਾ, ਧਿਆਨ ਦੇ ਤੌਰ ਤੇ ਸਾਨੂੰ ਕੀਤਾ, ਦੁਨਿਆਵੀ ਰਿਸ਼ਤੇ ਨਾਤੇ, ਇਕਨੋਮਿਕਲੀ, ਫਾਈਨੈਂਸ਼ੀਅਲੀ ਸਭ ਕੁਝ ਸਾਨੂੰ ਸਟੇਬਲ ਕਰਕੇ ਦਿੱਤਾ। ਕਿਹਨੇ ਗਵਾਇਆ? ਆਪਾਂ ਹੀ ਵੇਚਿਆ। ਅਸੀਂ ਅੱਜ ਆਪਦੀਆਂ ਜ਼ਮੀਨਾਂ ਨੂੰ ਛੱਡ ਕੇ ਦੂਜੇ ਕਿੱਤੇ ਅਪਣਾਉਣ ਲੱਗ ਪਏ ਹਾਂ, ਆਪਦੀ ਭਾਸ਼ਾ ਨੂੰ ਛੱਡ ਕੇ ਦੂਜੀਆਂ ਭਾਸ਼ਾਵਾਂ ਅਪਣਾਉਣ ਲੱਗ ਪਏ ਹਾਂ। ਔਰ ਸ਼ਹੀਦੀਆਂ ਕਿਹਦੀਆਂ, ਸ਼ਹੀਦੀਆਂ ਕਿਸ ਪਿੱਛੇ ਹੋਈਆਂ? ਇਹਨਾਂ ਜ਼ਮੀਨਾਂ ਪਿੱਛੇ ਹੋਈਆਂ ਨੇ, ਇਹਨਾਂ ਭਾਸ਼ਾਵਾਂ ਪਿੱਛੇ ਹੋਈਆਂ ਨੇ, ਇੰਨੇ ਸਾਰੇ ਕਿੱਤੇ ਪਿੱਛੇ ਹੋਈਆਂ ਨੇ, ਇਸ ਸਰੂਪ ਪਿੱਛੇ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਪਿੱਛੇ ਹੋਈਆਂ ਨੇ। ਜੁਰਤ ਕਿਹਦੇ ਪਿੱਛੇ, ਕਿਉਂ ਸ਼ਹੀਦੀਆਂ ਦਿੱਤੀਆਂ ਗਈਆਂ? ਕਦੇ ਪੁੱਛਿਆ ਆਪਾਂ ਆਪਦੇ ਮਾਂ-ਬਾਪ, ਸੰਤਾਂ ਸਾਧਾਂ ਨੂੰ ਵੀ ਇੰਨੇ ਲੋਕ ਜਿਹੜੇ ਸ਼ਹੀਦ ਕਰ ਦਿੱਤੇ, ਕਾਹਦੇ ਲਈ ਕੀਤੇ ਆ? ਆਪਣੇ ਹੀ ਦਾਦੇ ਮਾਂ ਪਿਓ, ਆਪਣੇ ਪੁਰਖੇ ਸੀਗੇ, ਉਹ ਕਿਉਂ ਸ਼ਹੀਦੀ ਕੀਤੀ ਹੈ? ਆਪਦੇ ਪਹਿਰਾਵੇ ਪਿੱਛੇ ਹੋਏ ਨੇ, ਆਪਦੀ ਭਾਸ਼ਾ ਪਿੱਛੇ ਹੋਏ ਨੇ, ਆਪਦੀਆਂ ਜ਼ਮੀਨਾਂ।